ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਦੇ ਵੱਲੋਂ ਇੱਕ ਨਵੀਂ ਸਿਹਤ ਕ੍ਰਾਂਤੀ ਲਿਆਂਦੀ ਗਈ, ਜਿਸ ਵਿੱਚ ਆਮ ਆਦਮੀ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਆਪਣੇ ਘਰਾਂ ਦੇ ਨੇੜੇ ਹੀ ਸਿਹਤ ਸਹੂਲਤਾਵਾਂ ਦਿੱਤੀਆਂ ਗਈਆਂ, ਜਿਸ ਦਾ 2 ਕਰੋੜ ਤੋਂ ਵੱਧ ਲੋਕ ਲਾਭ ਚੱਕ ਚੁੱਕੇ ਨੇ। ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਮਿਲ ਰਿਹਾ ਹੈ।
ਤੇ 38 ਪਲੱਸ ਟੈਸਟ ਬਿਲਕੁਲ ਫ੍ਰੀ ਆਫ ਕਾਸਟ ਹੁੰਦੇ ਨੇ ਤੇ ਇੱਥੇ ਮੋਸਟਲੀ ਹਾਈਪਰਟੈਂਸ਼ਨ ਤੇ ਸ਼ੂਗਰ ਤੇ ਟਾਈਫਾਇਡ ਦੇ ਪੇਸ਼ੈਂਟਸ ਆਉਂਦੇ ਨੇ, ਜਿਨ੍ਹਾਂ ਨੂੰ ਫ੍ਰੀ ਆਫ ਕਾਸਟ ਸਾਰੀ ਦਵਾਈਆਂ ਮਿਲਦੀਆਂ ਹਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਮਾਤਾ ਗੁਜਰੀ ਸਾਹਿਬ ਸ਼ਿਮਲਾਪੁਰੀ ਫਾਰਮੇਸੀ ਆਫਿਸਰ ਹਾਂ। ਇੱਥੇ ਗਵਰਨਮੈਂਟ ਵੱਲੋਂ ਸਾਨੂੰ ਸਾਰੀਆਂ ਮੈਡੀਸਨ ਹਰ ਟਾਈਮ ਅਵੇਲੇਬਲ ਰਹਿੰਦੀਆਂ ਨੇ।
ਹੁਣ Punjab ਦੇ ਵਿੱਚ 881 ਆਮ ਆਦਮੀ ਕਲੀਨਿਕ ਲੋਕਾਂ ਦੀ ਸੇਵਾ ਕਰ ਰਹੇ ਨੇ, ਜਿਸ ਵਿੱਚ 47 ਕਿਸਮਾਂ ਦੇ ਟੈਸਟ ਤੇ 107 ਕਿਸਮ ਦੀਆਂ ਦਵਾਈਆਂ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾ ਰਹੀਆਂ ਨੇ। ਹੁਣ Punjab ਸਰਕਾਰ ਦਾ ਟੀਚਾ ਸੂਬੇ ਭਰ ਦੇ ਵਿੱਚ 1000 ਤੋਂ ਵੱਧ ਕਲੀਨਿਕ ਖੋਲ੍ਹਣ ਦਾ ਹੈ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਇੱਥੇ ਜਿੰਨੇ ਵੀ ਇਕੱਤਰ ਹੋਏ ਮੇਰੇ ਭੈਣ ਭਰਾ, ਸਾਡੇ ਬਜ਼ੁਰਗ, ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਹੇ ਹੋਏ ਬੋਲ ਕਿ ਜੋ ਪਿਛਲੇ ਦਿਨਾਂ ਦੇ ਵਿੱਚ Punjab ਨੇ ਸੰਤਾਪ ਭੋਗਿਆ, ਹੜ੍ਹਾਂ ਦਾ ਸੰਤਾਪ, ਭਾਰੀ ਮੀਂਹ ਦਾ ਸੰਤਾਪ, ਉਹਦੇ ਨਾਲ ਸਾਡੇ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਘਰਾਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ, ਖੇਤੀ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਸੋ ਉਹਨਾਂ ਦੀ ਬਾਂਹ ਫੜਨੀ ਬਣਦੀ ਸੀ ਔਰ ਸਮੇਂ ਸਿਰ ਫੜਨੀ ਬਣਦੀ ਸੀ। ਸੋ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਇੰਨੇ ਥੋੜੇ ਸਮੇਂ ਦੇ ਵਿੱਚ ਪੂਰਾ ਐਸਟੀਮੇਟ ਲਗਾ ਕੇ ਲੋਕਾਂ ਤੱਕ ਉਹਨਾਂ ਦਾ ਬਣਦਾ ਮੁਆਵਜ਼ਾ ਪਹੁੰਚਦਾ ਕੀਤਾ। ਸੋ ਤੁਹਾਨੂੰ ਸਾਰਿਆਂ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ। ਅਸੀਂ ਤਾਂ ਚਾਹੁੰਦੇ ਹਾਂ ਕਿ ਇਹੋ ਜਿਹੇ ਦਿਨ ਫਿਰ ਕਦੇ ਵੀ ਨਾ ਆਉਣ, ਕਿਉਂਕਿ ਏਡੀ ਵੱਡੀ ਤਰਾਸਦੀ ਸੀ ਜਦੋਂ ਜਾ ਕੇ ਲੋਕਾਂ ਦਾ ਹਾਲ ਦੇਖੀਦਾ ਸੀ ਤਾਂ ਲੱਗਦਾ ਸੀ ਕਿ ਕਿਵੇਂ ਇਸ ਮੁਸ਼ਕਲ ਚੋਂ ਨਿਕਲਾਂਗੇ। ਪਰ Punjab ਦੀ, Punjab ਦੇ ਲੋਕਾਂ ਦੀ ਇਹ ਖਾਸੀਅਤ ਰਹੀ ਹੈ ਕਿ ਹਰ ਮੁਸ਼ਕਲ ਦਾ ਸਾਹਮਣਾ ਬਹੁਤ ਹੀ ਸਿਆਣਪ ਦੇ ਨਾਲ, ਬਹੁਤ ਹੀ ਬਹਾਦਰੀ ਦੇ ਨਾਲ ਕਰਦੇ ਰਹੇ ਆ। ਖਾਸ ਕਰਕੇ ਸਾਡੇ ਇਹਨਾਂ ਪਿੰਡਾਂ ਦੇ ਲੋਕ ਜੋ ਵਾਰ-ਵਾਰ ਇਹੋ ਜਿਹੀ ਕੁਦਰਤੀ ਮਾਰਾਂ ਦੇ ਹੇਠ ਆਉਂਦੇ ਰਹਿੰਦੇ ਆ।
ਮੇਰੇ ਤੋਂ ਪਹਿਲਾਂ ਬੋਲਦੇ ਐਮਐਲਏ ਸਾਹਿਬ ਨੇ ਵੀ ਦੱਸਿਆ ਕਿ 71 ਲੱਖ ਦੀ ਰਾਸ਼ੀ ਜਿਹੜੀ ਹੈ ਇਸ ਪਿੰਡ ਦੇ ਵਿੱਚ ਵੰਡੀ ਜਾਣੀ ਹੈ ਸਾਡੇ ਲੋੜਵੰਦ ਪਰਿਵਾਰਾਂ ਨੂੰ। ਔਰ ਮੇਰੇ ਨਾਲ ਸਰਪੰਚ ਸਾਹਿਬ ਖੜੇ ਆ, ਜਿਹੜੀ ਇਹਨਾਂ ਨੇ ਐਫਰਟਸ ਕੀਤੀਆਂ, ਮੈਂ ਉਹਦੇ ਲਈ ਇਹਨਾਂ ਨੂੰ ਵਧਾਈ ਦਿੰਦੀ ਹਾਂ ਕਿ ਸੀਸੀਟੀਵੀ ਕੈਮਰੇ ਲਗਾਉਣਾ, ਔਰ ਇਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੀ ਸੰਭਵ ਹੋਇਆ ਕਿ ਇਹੋ ਜਿਹੇ ਜਿਹੜੇ ਸਰਪੰਚ ਆ, ਸਾਡੇ ਨੌਜਵਾਨ ਬੱਚੇ, ਉਹ ਮੂਹਰੇ ਆਏ, ਉਹ ਸਰਪੰਚ ਬਣੇ ਔਰ ਆਪਣੀ ਨਵੀਂ ਸੋਚ ਦੇ ਨਾਲ ਉਹਨਾਂ ਨੇ ਪਿੰਡਾਂ ਨੂੰ ਚਲਾਉਣਾ ਸ਼ੁਰੂ ਕੀਤਾ। ਨਹੀਂ ਤਾਂ ਹੁਣ ਤੱਕ ਜਿਵੇਂ ਮਾਨ ਸਾਹਿਬ ਵੀ ਕਹਿੰਦੇ ਵੀ ਅਸੀਂ ਸ਼ਮਸ਼ਾਨ ਘਾਟਾਂ ਦੇ ਮਗਰ ਹੀ ਪਏ ਹੋਏ ਸੀ, ਸ਼ਮਸ਼ਾਨ ਘਾਟਾਂ ਦੀ ਗ੍ਰਾਂਟ ਦੇ ਦਿਓ। ਪਰ ਹੁਣ ਅੱਜ ਦੀ ਜ਼ਿੰਦਗੀ ਦੇ ਵਿੱਚ ਜੋ ਇਨਸਾਨ ਦੀਆਂ ਲੋੜਾਂ ਨੇ, ਉਹ ਸਮੇਂ ਦੇ ਹਾਣੀ ਹੋਣਾ ਬਹੁਤ ਜ਼ਰੂਰੀ ਹੈ ਕਿ ਸਾਡੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਦੀ ਲੋੜ ਹੈ, ਸਾਡੇ ਪਿੰਡਾਂ ਦੇ ਵਿੱਚ ਬੱਚਿਆਂ ਦੇ ਵਧੀਆ ਸਕੂਲਾਂ ਦੀ ਲੋੜ ਹੈ, ਹਸਪਤਾਲਾਂ ਦੀ ਲੋੜ ਹੈ। ਸੋ ਇਹ ਗੱਲ ਜੇ ਕਿਸੇ ਨੇ ਕੀਤੀ ਹੈ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ। ਇਸ ਤੋਂ ਪਹਿਲਾਂ ਤਾਂ ਅਸੀਂ ਸਿਰਫ ਗਲੀਆਂ ਨਾਲੀਆਂ ਤੱਕ ਹੀ ਸੀਮਤ ਰਹੇ, ਭਾਵੇਂ ਕਿ 70 ਸਾਲ ਤੋਂ ਉੱਤੇ ਹੋ ਗਏ ਸਾਨੂੰ ਆਪਣੇ Punjab ਨੂੰ ਉੱਨਤੀ ਵੱਲ ਜਾਂਦਿਆਂ ਨੂੰ। ਸੋ ਇਹ ਬਹੁਤ ਵੱਡੀ ਤਬਦੀਲੀ ਹੈ Punjab ਦੇ ਵਿੱਚ ਜਿਹੜੀ ਪਿਛਲੇ 3 ਸਾਲਾਂ ਦੇ ਦੌਰਾਨ ਆਈ ਹੈ। ਸੋ ਮੈਂ ਅੱਜ ਦੇ ਦਿਨ ਧੰਨਵਾਦ ਵੀ ਕਰਾਂਗੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਔਰ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਸੀ ਕਿ ਇੱਥੇ ਸਰਪੰਚ ਸਾਹਿਬ ਜਿਹੜੇ ਸੀਸੀਟੀਵੀ ਕੈਮਰੇ ਲਵਾ ਰਹੇ ਆ, ਵਧੀਆ ਐਫਰਟਸ ਕਰ ਰਹੇ ਆ, ਔਰ ਉਸ ਤੋਂ ਬਾਅਦ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ ਖੇਡ ਦੇ ਮੈਦਾਨ ਬਣਾਉਣ ਦੀ ਵਿਲੱਖਣ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹ ਵੀ ਮੈਂ ਇਸ ਪਿੰਡ ਨੂੰ ਮੁਬਾਰਕਬਾਦ ਦੇਵਾਂਗੀ ਕਿ 41 ਲੱਖ ਦੀ ਲਾਗਤ ਦੇ ਨਾਲ ਇੱਥੇ ਖੇਡ ਗਰਾਊਂਡ ਜਿਹੜਾ ਤੁਹਾਡੇ ਪਿੰਡ ਨੂੰ ਮਿਲਣ ਜਾ ਰਿਹਾ। ਇਸ ਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ ਔਰ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੀ ਕਿ ਇਹੋ ਜਿਹੀਆਂ ਮੁਸੀਬਤਾਂ ਸਾਡੇ Punjab ਤੇ ਵਾਰ-ਵਾਰ ਨਾ ਆਉਣ। ਪਰ ਇਹ ਵੀ ਮੈਂ ਇੱਕ ਗੱਲ ਦੀ ਸਰਾਹਨਾ ਕਰਾਂਗੀ ਕਿ ਜਦੋਂ ਇਹ ਮੁਸੀਬਤ ਪਈ ਸੀ ਤਾਂ ਸਾਡੇ ਅਫਸਰ ਸਾਹਿਬਾਨ ਵੀ ਆਪਣੇ ਲੋਕਾਂ ਦੇ ਨਾਲ ਭੈਣ ਭਰਾਵਾਂ ਵਾਂਗੂ ਖੜੇ, ਸਾਡੇ ਐਮਐਲਏ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਸਾਰਿਆਂ ਨੇ ਆਪਣੇ ਅਹੁਦਿਆਂ ਤੋਂ ਪਾਸੇ ਹਟ ਕੇ ਲੋਕਾਂ ਦੇ ਨਾਲ ਖੜੇ ਹੋ ਕੇ ਲੋਕਾਂ ਦੀ ਪਾਰਟੀ ਹੋਣ ਦਾ ਸਬੂਤ ਵੀ ਦਿੱਤਾ। ਸੋ ਇਸ ਗੱਲ ਲਈ ਅਸੀਂ ਉਸ ਮੁਸੀਬਤ ਚੋਂ ਬਾਹਰ ਨਿਕਲੇ ਹਾਂ। ਇਹਦੇ ਲਈ ਤੁਹਾਨੂੰ ਵੀ ਅਸੀਂ ਆਪਣੇ ਆਪ ਨੂੰ ਮੁਬਾਰਕਬਾਦ ਤੇ ਅਸੀਂ ਭਾਗੀ ਮੰਨਦੇ ਹਾਂ। ਸੋ ਮੈਂ ਕਹਾਂਗੀ ਡੀਸੀ ਸਾਹਿਬ ਨੂੰ ਕਿ ਆਪਣਾ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਨੂੰ ਉਹਨਾਂ ਦੀ ਰਾਸ਼ੀ ਦੇਈਏ ਤਾਂ ਕਿ ਉਹ ਦੁਬਾਰਾ ਆਪਣੇ ਘਰਾਂ ਦੇ ਵਿੱਚ ਦੀਵੇ ਬਾਲ ਸਕਣ। ਹੁਣ ਆਉਣ ਵਾਲੀ ਦੀਵਾਲੀ ਹੈ ਜਿਹੜੀ, ਉਹਦੇ ਵਿੱਚ ਵੀ ਉਹ ਲੋਕਾਂ ਦੇ ਨਾਲ ਖੜੇ ਹੋ ਸਕਣ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।